ਸਵੇਰ ਦੇ ਸਵਾ ਸੱਤ ਦਾ ਟਾਈਮ ਹੋ ਚੁੱਕਿਆ ਅਤੇ ਰਾਤ ਆਪਾਂ ਇੱਥੇ ਰਹੇ ਸੀ mandi 'ਚ ਆਹ ਵਾਲੇ, ਅਤੇ ਢਾਬਾ ਗਾ ਅਤੇ ਥੱਲੇ ਢਾਬਾ ਗਾ ਅਤੇ ਉੱਪਰ ਰੂਮ ਵਗੈਰਾ ਨੇ, ਮਤਲਬ ਇੱਕ ਤਰ੍ਹਾਂ ਦਾ ਹੋਮ ਸਟੇ ਹੈਗਾ ਅਤੇ ਆਪਾਂ ਇੱਥੇ ਰਹੇ ਸੀਗੇ। ਅਤੇ ਅੱਜ ਆਪਾਂ ਚੱਲੇ ਹਾਂ ਵਾਪਸ ਪਿੰਡ ਵੱਲ। ਅਤੇ ਆਪਾਂ video 'ਚ ਜਿਵੇਂ ਉਹ ਗੱਲ ਕਰੀ ਸੀ, ਦੱਸਿਆ ਸੀ ਵੀ ਆਪਾਂ ਕਿੱਥੇ ਰਹੇ ਹਾਂ ਨਾ, ਅਤੇ ਆਪਾਂ video 'ਚ ਦੱਸਾਂਗੇ ਵੀ ਟੋਟਲ ਕਿੰਨਾ ਖਰਚਾ ਆਇਆ ਅਤੇ ਕਿੰਨਾ ਮਤਲਬ motorcycle ਚੱਲਿਆ ਆਪਣਾ। ਮਾੜੀਆਂ ਮੋਟੀਆਂ ਜਿਹੜੀਆਂ ਆਪਣੀਆਂ ਗੱਲਾਂ ਹੋਣਗੀਆਂ, ਆਮ ਗੱਲਾਂ ਹੋਣਗੀਆਂ, ਉਹ ਆਪਾਂ ਜ਼ਰੂਰ ਦੱਸਾਂਗੇ video ਦੇ ਲਾਸਟ 'ਚ। ਅਤੇ ਹੁਣ ਆਪਾਂ ਪਿੰਡ ਵੱਲ ਚੱਲਦੇ ਹਾਂ ਅਤੇ ਅੱਗੇ, ਕਿਉਂਕਿ ਐਂ ਵੀ ਆਪਾਂ ਬਾਰਾਂ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਵਧੀਆ ਪਹੁੰਚ ਜਾਈਏ, ਕਿਉਂਕਿ ਪ੍ਰੀਤ ਨੇ ਅੱਗੇ ਕੰਮ 'ਤੇ ਜਾਣਾ ਗਾ। ਅਤੇ ਚੱਲਦੇ ਹਾਂ ਅੱਗੇ। mandi ਵਿੱਚ ਨਾ ਆਪਾਂ ਇੱਕ ਆਹ ਰੂਮ ਲਿੱਤਾ ਸੀਗਾ ਰਾਤ। ਪ੍ਰੀਤ ਦੱਸੀ ਕਿੰਨਾ ਰੇਟ ਸੀ?
ਇਹ ਅੱਠ ਸੌ ਰੁਪਏ ਦਾ ਮਿਲ ਗਿਆ ਸੀ ਆਪਾਂ ਨੂੰ।
ਹਾਂ, ਆਪਾਂ ਨੂੰ ਇਹ ਅੱਠ ਸੌ ਰੁਪਏ ਦਾ ਰੂਮ ਮਿਲ ਗਿਆ ਸੀਗਾ ਅਤੇ ਵੈਸੇ ਕਹਿ ਰਹੇ ਸੀ ਕਿ ਹਜ਼ਾਰ ਕੁ ਰੁਪਏ ਦਾ ਰੂਮ ਹੁੰਦਾ, ਪਰ ਆਪਾਂ ਨੂੰ ਅੱਠ ਸੌ ਰੁਪਏ ਦਾ ਰੂਮ ਮਿਲ ਗਿਆ ਸੀ ਇਹ। ਅਤੇ ਬਾਈ ਵਧੀਆ, ਮਤਲਬ ਦੋ ਪਰਸਨ ਲਈ ਤਾਂ ਬੈਸਟ ਹੈਗਾ।
ਵਧੀਆ ਸੀ।
ਅਤੇ ਬਾਹਰ ਇੱਧਰ ਵਿਊ ਦੇਖਣ ਲਈ ਬਣਿਆ ਹੋਇਆ ਵਧੀਆ ਬਾਲਕੋਨੀ ਟਾਈਪ ਛੋਟਾ ਜਿਹਾ ਬਸ। ਇੱਥੋਂ ਉਹ ਸਿੱਧਾ ਰਸਤਾ ਮਨਾਲੀ ਵਾਲਾ ਅਤੇ ਇੱਧਰ ਕੀਰਤਪੁਰ ਸਾਹਿਬ ਸੁੰਦਰ ਨਗਰ ਵਾਲਾ, ਮਤਲਬ ਇੱਧਰ ਜਾਂਦਾ ਰਸਤਾ। ਅਤੇ ਘੈਂਟ ਆ ਵਿਊ ਵਧੀਆ ਹੈਗਾ ਅਤੇ ਲੋਕੇਸ਼ਨ ਵੀ ਸਹੀ ਆ, ਰੇਟ ਵੀ ਸਹੀ ਆ ਬਿਲਕੁਲ। ਦੋ ਦਿਨ ਹੋ ਗਏ motorcycle ਚੱਲਦੇ ਨੂੰ ਅਤੇ motorਸਾਈਕਲ ਕਾਫੀ ਗਾਰੇ ਗੋਰੇ ਵਿੱਚ ਨਿਕਲਿਆ, ਤਾਂ ਕਰਕੇ ਨਾ ਚੈਨ ਦਾ ਜਮਾਂ ਬੁਰਾ ਹਾਲ ਹੋਇਆ ਪਿਆ। ਇਹ 'ਤੇ ਹੁਣ ਆਪਾਂ ਲਾਵਾਂਗੇ ਚੈਨ ਲੁਬਰੀਕੇਟ, ਅਤੇ ਚੈਨ ਲੁਬਰੀਕੇਟ ਲਾ ਕੇ, ਕਿਉਂਕਿ ਰਾਤ ਦੀ ਨਾ ਚੈਨ ਥੋੜ੍ਹੀ ਜਿਹੀ ਕੜ ਕੜ ਕਰਨ ਲੱਗ ਗਈ ਸੀਗੀ। ਬੁਰਸ਼ ਆਪਾਂ ਲੈ ਕੇ ਨਹੀਂ ਆਏ, ਗਲਤੀ ਕਰੀ ਯਾਰ, ਬੁਰਸ਼ ਲੈ ਕੇ ਆਉਣਾ ਸੀਗਾ
ਹੂੰ।
ਹੈ ਨਾ।
ਕੋਈ ਨਹੀਂ, ਆਹੀ ਲਾ ਦੋ।
ਸ਼ਾਬਾਸ਼ ਸ਼ਾਬਾਸ਼। ਜ਼ਿਆਦਾ ਜਿਹੜੇ ਲੋਕ travel ਕਰਦੇ ਰਹੇ ਨਾ, ਇੱਕ ਗੱਲ ਮੈਂ ਨੋਟ ਕੀਤੀ ਆ, ਉਹਨਾਂ ਕੋਲੇ motorcycle ਜਾਂ ਤਾਂ ਹਿਮਾਲਿਆ ਲੈ ਕੇ ਆਉਂਦੇ ਨੇ ਜਾਂ ਡੋਮੀਨੋਰ ਲੈ ਕੇ ਆਉਂਦੇ ਨੇ ਬਜਾਜ ਵਾਲਾ ਦਾ। ਕਹਿੰਦੇ ਵੀ ਡੋਮੀਨੋਰ motorcycle ਵੀ ਥੋੜ੍ਹਾ ਵਧੀਆ ਹੈਗਾ, ਮਜ਼ਬੂਤ ਹੈਗਾ ਅਤੇ ਭੱਜਣ ਭਜਾਉਣ ਨੂੰ ਵੀ, ਜਿਵੇਂ ਲਦਾਖ ਵਾਲੇ ਰੋਡ 'ਤੇ ਕਾਫੀ ਦੇਖਿਆ motorcycle, ਡੋਮੀਨੋਰ ਹੋ ਗਿਆ ਅਤੇ ਆਪਣਾ ਹਿਮਾਲਿਅਨ ਹੋ ਗਿਆ ਅਤੇ ਬੁਲਟ ਤਾਂ ਲੈ ਕੇ ਜਾਂਦੇ ਲੋਕ, ਕਲਾਸਿਕ ਲੈ ਜਾਂਦੇ ਨੇ। ਹਾਂ, ਡੋਮੀਨੋਰ ਵੀ ਠੀਕ ਆ motorcycle. ਅਤੇ ਬਾਕੀ motorcycle ਤਾਂ ਲੋਕ ਐਂ ਤਾਂ ਪਲਟੀਨੇ 'ਤੇ ਵੀ ਜਾਈ ਜਾਂਦੇ ਨੇ, ਪਰ ਜਿਵੇਂ ਉਹ ਐਂ ਵੀ ਥੋੜ੍ਹਾ ਜਿਹਾ ਕੰਫਰਟੇਬਲ 'ਚ ਆ ਜਾਂਦਾ, ਹਿਮਾਲਿਅਨ ਵੀ ਥੋੜ੍ਹਾ ਜਿਹਾ ਕੰਫਰਟੇਬਲ 'ਚ ਆ ਜਾਂਦਾ, ਸੌਕਰ ਸੁੱਕਰ ਉੱਚੇ ਨੇ ਉਹਦੇ। ਹਾਈਵੇ ਵੀ ਵਧੀਆ ਹੋਵੇ ਨਾ, ਜਿਵੇਂ ਆਹ ਮਨਾਲੀ ਦਾ ਰੋਡ ਆ, ਜਿਵੇਂ ਆਹ ਵਿਚਾਰਾ ਟੁੱਟਿਆ ਹੋਇਆ ਹੈਗਾ, ਤਾਂਹੀਓ ਅਸੀਂ ਰਾਤ ਰਿਸਕ ਨਹੀਂ ਲਿੱਤਾ ਵੀ ਕਾਹਨੂੰ ਐਵੇਂ ਕੀ ਫਾਇਦਾ, ਸੱਟ ਫੇਟ ਵੱਜ ਸਕਦੀ ਹੈਗੀ। ਜਿਵੇਂ ਇੱਦਾਂ ਦੇ ਰੋਡ ਹੋਣ ਨਾ, ਇੱਥੇ ਵੀ motorcycle ਪੰਜਵਾਂ ਗੇਅਰ ਬਹੁਤ ਘੱਟ ਲੈਂਦਾ, ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਨੇ ਵੀ ਪੰਜਵਾਂ ਗੇਅਰ ਲੈਣ ਦੇ। ਜਿਹੜਾ ਤੀਜਾ ਚੌਥਾ ਚੌਥਾ ਵੀ ਕਦੇ ਕਦੇ ਲੈਂਦਾ, ਜਿੱਥੇ ਮੰਨ ਲਓ ਸੜਕ ਪੂਰੀ ਸਾਫ਼ ਹੋਵੇ। ਇਹ ਤਾਂ ਦੂਜਾ ਤੀਜੇ 'ਚ ਜਾਂਦਾ ਗਾ motorcycle, ਕਿਉਂਕਿ ਰਸਤੇ ਕਾਫੀ ਖਰਾਬ ਹੋਏ ਪਏ ਨੇ, ਗੱਡੀਆਂ ਗੁੱਡੀਆਂ ਜ਼ਿਆਦਾ ਆਉਂਦੀਆਂ ਕਰਕੇ ਨਾ ਇਹ ਰੋਡ ਚੱਲਦਾ ਵਾਲਾ ਗਾ।
ਬਾਕੀ ਮੀਂਹ ਪਏ ਹੋਏ ਕਰਕੇ ਘਸਮਾਨ ਜਿਹਾ ਪਿਆ ਹੁੰਦਾ, ਚਿੱਕੜ ਚੁੱਕੜ ਦਾ ਕਾਫੀ ਹੋਇਆ ਹੁੰਦਾ ਗਾ। ਪਰ ਹੁਣ ਤਾਂ ਖੈਰ ਕੱਲ੍ਹ ਵੀ ਨਹੀਂ ਮੀਂਹ ਪਿਆ, ਅੱਜ ਵੀ ਨਹੀਂ ਮੀਂਹ ਪਿਆ। ਆਹ ਟਨਲ ਦਾ ਕੰਮ ਚੱਲੀ ਜਾਂਦਾ ਤੇ ਆਪਾਂ ਹੁਣ mandi ਦੇ ਵਿੱਚ ਐਂਟਰ ਹੋਣ ਵਾਲੇ ਆ। ਜਿੱਥੇ ਆਪਾਂ ਰਹੇ ਸੀ ਅਸਲ 'ਚ ਉਹ ਨਾ mandi ਦੇ ਪਿੱਛੇ ਸੀਗੇ ਦਸ ਕੁ ਕਿਲੋਮੀਟਰ, ਦਸ ਗਿਆਰਾਂ ਕਿਲੋਮੀਟਰ ਏਰੀਆ ਉਹ mandi ਦੇ ਹੀ ਪੈਂਦਾ। ਮੰਡੋਹ ਤੋਂ ਬਾਅਦ mandi ਦੇ ਵਿੱਚ ਆਏ ਜੇ ਤੇ ਹੁਣ ਆਪਾਂ ਇਸ ਹੁਣ ਪਹੁੰਚੇ mandi ਅਸਲ 'ਚ। mandi ਦਾ ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ। ਤੇ ਪਿਛਲੀ ਵਾਰ ਜਦੋਂ ਆਪਾਂ ਇੱਧਰ ਆਏ ਸੀਗੇ, ਕਸੌਲ ਵੱਲ ਆਏ ਸੀਗੇ, ਤੇ ਉਦੋਂ ਇੱਥੇ ਰੁਕ ਕੇ ਗਏ ਸੀ ਗੁਰਦੁਆਰਾ ਸਾਹਿਬ। ਤੇ ਇੱਥੋਂ ਹੀ ਪਠਾਨਕੋਟ ਨੂੰ ਇੱਕ ਰਸਤਾ ਜਾਂਦਾ ਗਾ ਤੇ ਇੱਥੇ ਜੋਗਿੰਦਰ ਨਗਰ ਨੂੰ ਰਸਤਾ ਜਾਂਦਾ ਗਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਇੱਧਰ ਬਿਲਾਸਪੁਰ, ਪਠਾਨਕੋਟ ਹੈਗਾ ਦੋ ਸੌ ਅੱਠ ਕਿਲੋਮੀਟਰ ਤੇ ਚੰਡੀਗੜ੍ਹ ਹੈਗਾ ਦੋ ਸੌ ਕਿਲੋਮੀਟਰ ਤੇ ਬਿਲਾਸਪੁਰ ਹੈਗਾ ਅਠਾਹਠ ਕਿਲੋਮੀਟਰ। ਆਹ ਵਾਲਾ ਇੱਧਰ ਰਸਤਾ ਆਉਂਦਾ ਇੱਧਰਲਾ। ਇੱਥੇ ਥੋੜ੍ਹੀ ਭੀੜ ਭੜੱਕਾ ਜਿਹਾ ਹੁੰਦਾ ਗਾ ਕਿਉਂਕਿ ਇਹ ਸਿੰਗਲ ਰੋਡ ਆ, ਸਾਧਨ ਬਾਹਲੇ ਚੱਲਦੇ ਇੱਥੇ। ਇੱਧਰ ਆ ਗਿਆ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ। ਇੱਥੇ ਆ ਗਿਆ mandi ਦਾ ਬੱਸ ਸਟੈਂਡ। ਮੋਸਟਲੀ ਲੋਕ ਕੀ ਕਰਦੇ ਇੱਥੇ ਨਾ, ਜ਼ਿਆਦਾਤਰ ਪੰਜਾਬੀ ਬੋਲਦੇ ਨੇ mandi ਵਾਲਾ ਸਾਈਡ। himachal ਤਾਂ ਕਾਫੀ ਮਤਲਬ ਲੋਕ ਪੰਜਾਬੀ ਬੋਲਦੇ ਨੇ, ਜਿਵੇਂ ਆਪਾਂ ਜਿਬੀ ਗਏ ਸੀ ਉੱਥੇ ਵੀ ਲੋਕ ਕਾਫੀ ਨੇ ਜਿਹੜੇ ਪੰਜਾਬੀ ਬੋਲਦੇ ਨੇ। ਤੇ ਇਹ ਲੋਕ ਤਾਂ ਪੰਜਾਬੀ ਵਧੀਆ ਪ੍ਰੋਪਰ ਜਾਣਦੇ ਨੇ ਵਧੀਆ, ਪਰ ਜਿਹੜੇ ਪੁਰਾਣੇ ਬੰਦੇ ਨੇ ਉਹ ਤਾਂ ਵਧੀਆ ਜਾਣਦੇ ਨੇ, ਨਵੇਂ ਮੁੰਡੇ ਕੁੜੀਆਂ ਦਾ ਨਹੀਂ ਪਤਾ ਕਿਉਂਕਿ ਉਹ ਘੱਟ ਬੋਲਦੇ ਨੇ। ਕਿਆ ਬਾਤ। ਇੱਧਰ ਹੈ mandi ਸ਼ਹਿਰ, ਇਹ ਵਾਲਾ ਸ਼ਹਿਰ ਹੋ ਗਿਆ ਜਿੱਧਰ ਆਪਾਂ ਨੂੰ ਘਰ ਦਿਸ ਰਹੇ ਨੇ, ਤੇ ਆਪਾਂ ਸਾਹਮਣੇ ਜਾਣਾ ਗਾ ਸਿੱਧਾ ਸੁੰਦਰ ਨਗਰ ਨੂੰ। ਇੱਥੇ ਕਾਫੀ ਨਾ ਸਿੱਖਾਂ ਦੇ ਪਰਿਵਾਰ ਰਹਿੰਦੇ ਨੇ, ਮਤਲਬ ਗਿਣਤੀ ਨਹੀਂ ਪਤਾ ਹੁਣ ਵੀ ਕਿੰਨੀ ਕੁ ਗਿਣਤੀ ਹੋਊਗੀ, ਪਰ ਦੇਖੇ ਨੇ ਕਾਫੀ ਰਹਿੰਦੇ ਨੇ। ਦੁਕਾਨਾਂ ਪਰ ਆਪਦੇ ਉਹਨਾਂ ਦੇ ਕਾਰੋਬਾਰ ਵੀ ਹੈਗੇ ਨੇ। ਦੇਖ ਸਾਹਮਣੇ ਮਾਹੌਲ। mandi ਤੋਂ ਜੇ ਆਪਾਂ ਸ਼ਿਮਲੇ ਦੀ ਗੱਲ ਕਰੀਏ ਤਾਂ mandi ਤੋਂ ਸ਼ਿਮਲਾ ਇੱਕ ਸੌ ਸੱਠ ਕਿਲੋਮੀਟਰ ਪੈਂਦਾ ਗਾ। ਤੇ ਉਧਰ ਦੀ ਜਿਵੇਂ ਆਪਾਂ ਬਿਲਾਸਪੁਰ ਸਾਈਡ 'ਤੇ ਜਾਈਏ ਤਾਂ ਉਧਰ ਬਿਲਾਸਪੁਰ ਤੋਂ ਸ਼ਾਇਦ ਮੈਨੂੰ ਲੱਗਦਾ ਨੱਬੇ ਕਿਲੋਮੀਟਰ ਪਊਗਾ, ਕਿਉਂਕਿ ਇੱਥੋਂ ਬਿਲਾਸਪੁਰ ਹੀ ਅਸਲ 'ਚ ਮੈਨੂੰ ਲੱਗਦਾ ਸੱਤਰ ਪਝੱਤਰ ਕਿਲੋਮੀਟਰ ਤਾਂ ਇੱਥੋਂ ਬਿਲਾਸਪੁਰ ਹੈਗਾ mandi ਤੋਂ, ਤੇ ਅੱਗੇ ਨੱਬੇ ਕਿਲੋਮੀਟਰ ਅੱਗੇ ਪੈ ਜਾਂਦਾ, ਮਤਲਬ ਟੋਟਲ ਇੱਕ ਸੌ ਸੱਠ ਇੱਕ ਸੌ ਪਚਵੰਜਾ ਕਾ ਇੰਨਾ ਕੁ ਪੈਂਦਾ। ਲੋਕੇਸ਼ਨ ਆਪਾਂ ਲਾਈ ਨਹੀਂ ਹੋਈ ਕਿਉਂਕਿ ਇਹ ਰੋਡ ਦਾ ਤਾਂ ਆਪਾਂ ਨੂੰ ਵੈਸੇ ਹੀ ਪਤਾ ਗਾ ਵੀ ਕਿਹੜਾ ਰਾਹ ਕਿੱਧਰ ਦੀ ਜਾਂਦਾ ਗਾ। ਕਿੱਧਰ ਰੋਡ 'ਤੇ ਕਾਫੀ ਵਾਰ ਆਏ ਹੋਏ ਆ।
ਲੋਕੇਸ਼ਨ ਲਾਉਣ ਦੀ ਲੋੜ ਹੀ ਨਹੀਂ ਪੈਂਦੀ। mandi ਤੋਂ ਬਾਅਦ ਜਿਹੜਾ ਅਗਲਾ ਸ਼ਹਿਰ ਆਉਂਦਾ ਉਹ ਹੈ ਸੁੰਦਰ ਨਗਰ, ਤੇ ਸੁੰਦਰ ਨਗਰ ਇੱਥੋਂ ਹੈਗਾ ਗਾ ਵੀਹ ਕਿਲੋਮੀਟਰ। ਬਾਈ ਉੱਤਰ ਬਾਈ ਲਿਖਿਆ ਹੋਇਆ, ਪਰ ਵੀਹ ਕਿਲੋਮੀਟਰ ਹੀ ਬਣਦਾ ਗਾ। ਯਾ ਬਾਤ, ਸਾਹਮਣੇ ਦਾ ਵਿਊ ਦੇਖਣ ਵਾਲਾ ਪੂਰਾ ਜ਼ਬਰਦਸਤ ਮਾਹੌਲ ਆ। ਜਿਹੜੀਆਂ ਚੀਜ਼ ਨਾ ਅਸਲ 'ਚ ਅੱਖਾਂ ਦੇਖ ਸਕਦੀਆਂ ਨੇ, ਉਹ ਚੀਜ਼ਾਂ ਕੈਮਰੇ ਕੁਮਰੇ ਨਹੀਂ ਉਹ ਕੈਦ ਕਰ ਸਕਦੇ ਹੁੰਦੇ। ਤੇ ਕੈਮਰੇ ਤਾਂ ਬਸ ਇੱਕ ਇਹ ਆ ਵੀ ਆਪਾਂ ਉਹ ਮਤਲਬ ਮੂਮੈਂਟ ਕੈਪਚਰ ਕਰ ਲਈ, ਪਰ ਜਿਹੜੀ ਚੀਜ਼ ਅੱਖਾਂ ਨੇ ਮੈਗਾ ਪਿਕਸਲ ਨੇ ਦੇਖਣੀ ਉਹ ਕੈਮਰੇ ਮੋਬਾਈਲ ਨਹੀਂ ਉਹ ਚੀਜ਼ਾਂ ਕਰ ਸਕਦੇ। ਜਿਵੇਂ ਆਪਾਂ ਕਈ video ਦੇਖਦੇ ਹਾਂ, ਆਪਣਾ ਹੁੰਦਾ ਵੀ ਆਹ video ਦੇ ਵਿੱਚ ਤਾਂ ਹਰਿਆਲੀ ਜੀ ਹੈ ਨਹੀਂ ਗੀ, ਹਰਿਆਲੀ ਘੱਟ ਆ, ਤਾਂ ਉੱਥੇ ਇੱਦਾਂ ਦਾ ਵਿਊ ਨਹੀਂ ਹੋਣਾ। ਅਸਲ 'ਚ ਜਾ ਕੇ ਪਤਾ ਚੱਲ ਲੱਗਦਾ ਵੀ ਉੱਥੇ ਦਾ ਮਾਹੌਲ ਕਿੱਦਾਂ ਦਾ ਗਾ। ਜਿਵੇਂ ਤੁਹਾਨੂੰ ਕਹਾਂਗਾ ਕਿ ਜਿਵੇਂ ਮੈਂ video ਦੇਖੀ ਸੀ ਪਹਿਲੀ ਵਾਰ ਜੀਬੀ ਦੀ, ਮੈਨੂੰ ਐਂ ਲੱਗਿਆ ਸੀ video ਦੇਖ ਕੇ ਵੀ ਯਾਰ ਇੱਥੇ ਕੋਈ ਜ਼ਿਆਦਾ ਹੋਣਾ ਨਹੀਂ ਖਾਸ। ਹੋ ਸਕਦਾ ਵੀ ਜਿਵੇਂ ਮੈਂ video ਬਣਾਈ ਆ ਇਹਦੇ ਵਿੱਚ ਤੁਹਾਨੂੰ ਐਂ ਲੱਗੇ ਵੀ ਇੱਥੇ ਕੋਈ ਜ਼ਿਆਦਾ ਖਾਸ ਨਹੀਂ, ਪਰ ਜਦੋਂ ਤੁਸੀਂ ਅਸਲ ਦੇ ਵਿੱਚ ਆਉਂਗੇ ਨਾ, ਤੁਸੀਂ ਦੇਖੋਗੇ ਇੱਥੋਂ ਦਾ ਵਿਊ, ਤੁਹਾਨੂੰ ਵਧੀਆ ਅਨੁਭਵ ਹੋਊਗਾ ਇਹ ਚੀਜ਼ ਦਾ ਵੀ ਠੀਕ ਆ ਯਾਰ ਮਾਹੌਲ। ਖੈਰ punjab ਨਾਲ ਸੋਹਣੀ ਚੀਜ਼ ਤਾਂ ਨਹੀਂ ਕੋਈ ਹੈਗੀ, punjab ਤਾਂ punjab ਹੀ ਆ ਫਿਰ, ਜਿੱਥੇ ਬੰਦਾ ਮਰਜ਼ੀ ਵਗ ਜੇ ਪਰ ਬੰਦਾ punjab ਨਹੀਂ ਭੁੱਲ ਸਕਦਾ ਹੁੰਦਾ। ਇੱਥੇ ਆ ਕੇ ਤਾਂ ਪ੍ਰੀਤ ਐਂ ਲੱਗਦਾ ਜਿਵੇਂ ਆਪਾਂ ਬੱਦਲਾਂ 'ਚ ਫਿਰਦੇ ਹੁੰਦੇ ਨਾ। ਆਹ ਕੀ ਹੋ ਗਿਆ, ਗੱਡੀ ਲਾਈ ਬੈਠਾ ਕਿ ਨਹੀਂ? ਉਹ ਤਾਂ ਐਕਸੀਡੈਂਟ ਕਰੀ ਬੈਠਾ ਗੱਡੀ ਦਾ। ਵਿੱਚ ਵਿੱਚ ਨਾ ਲੋਕ ਕਾਹਲੀ ਬਾਹਲੀ ਕਰਦੇ ਨੇ ਜ਼ਿਆਦਾ। ਇਹ ਗੱਲ ਮੰਨਦੇ ਆ ਵੀ ਚਲੋ ਜਾਣਾ ਬੰਦੇ ਹਰੇਕ ਨੇ ਇੱਥੇ ਮਤਲਬ ਪਹੁੰਚਣਾ ਟਾਈਮ 'ਤੇ ਨਾ। ਵਿੱਚ ਲੋਕ ਇੰਨੀ ਜ਼ਿਆਦਾ ਕਾਹਲੀ ਕਰਦੇ ਹੁਣ ਪਸ਼ੂ ਖੜ੍ਹੇ ਸੀਗੇ, ਉਹ ਗੱਡੀ ਉਹ ਡੱਕਰੀ ਆਏ, ਇਕੱਲਾ ਤਾਂ ਬ੍ਰੇਕ ਮਾਰਤੇ, ਉਹਦਾ ਫਾਇਦਾ ਕੀ ਨਿਕਲਿਆ ਉਹਨੂੰ? ਵੀ ਤੈਨੂੰ ਪਤਾ ਵੀ ਸਾਹਮਣੇ ਪ ਖੜ੍ਹੇ ਨੇ ਪਸ਼ੂ ਖੜ੍ਹੇ ਨੇ, ਤੂੰ ਹੌਲੀ ਪਹਿਲਾਂ ਹੀ ਹੌਲੀ ਕਰ ਲਾ, ਐਡਾ ਦੱਸ ਕੀ ਮਸਲਾ ਹੁੰਦਾ ਗਾ। ਉਹੀ ਰੇਸਾਂ ਦੇ ਜਾਣਗੇ ਵਿੱਚ ਲੋਕ ਉਹੀ ਬਿਨਾਂ ਗੱਲੋਂ। ਮਸ਼ੀਨਰੀ ਨਾਲ ਕਾਹ ਧੱਕਾ ਕਰਨਾ ਇਹ ਚੀਜ਼ ਦਾ, ਇਹਦਾ ਕੀ ਪਤਾ ਕਦੋਂ ਧੋਖਾ ਦੇ ਜੇ ਮਸ਼ੀਨਰੀ। ਮਸ਼ੀਨਰੀ ਮਸ਼ੀਨਰੀ ਕੋਈ ਜ਼ੋਰ ਅਜ਼ਮਾਇਸ਼ ਨਹੀਂ ਹੁੰਦੀ, ਨਾਲੇ ਖਾਸ ਕਰ ਪਹਾੜਾਂ ਦੇ ਵਿੱਚ। ਆਪਦਾ ਉਹਨਾਂ ਕੁ ਚੱਲੋ, ਰਿਲੈਕਸ ਚੱਲੋ, ਆਨੰਦ ਵੀ ਲੈਂਦੇ ਜਾਓ, ਫਾਇਦਾ ਵੀ ਨਹੀਂ ਇਕੱਲਾ ਊਂ ਡੱਕਰੀ ਜਾਣਾ ਮੋਟਰਸਾਈਕਲ। ਪਰ ਜਿਵੇਂ ਹੁਣ ਇਹ ਤਾਂ ਲੰਬੇ biker ਹੁੰਦੇ ਨੇ, ਇਹਦਾ ਇਹਦਾ ਮਿੱਥਿਆ ਹੁੰਦਾ ਵੀ ਅਸੀਂ ਭਾਈ ਇੰਨੀ ਕੁ ਸਪੀਡ 'ਤੇ ਜਾਣਾ ਗਾ, ਅਸੀਂ ਜਾਣਾ ਬਸ ਉਦੋਂ ਦਾ ਆਉਣਾ। ਉਹਨਾਂ ਨੇ ਕੋਈ ਦੇਖਣਾ ਦੁਖਣਾ ਤਾਂ ਹੁੰਦਾ ਨਹੀਂ ਇਕੱਲਾ, ਬਸ ਆਪਦਾ ਸਕੂਨ ਲਈ ਜਾਂਦੇ ਨੇ। ਜੇ ਤੇ ਆਪਾਂ ਘੁੰਮਣ ਫਿਰਨ ਜਾਂਦੇ ਹਾਂ ਤਾਂ ਆਪਾਂ ਤਾਂ ਚੀਜ਼ਾਂ ਦੇਖਣ ਜਾ ਰਹੇ ਨਾ, ਤਾਂ ਉਸ ਹਿਸਾਬ ਨਾਲ ਜਾਓ ਬਸ, ਨਜ਼ਾਰਾ ਵੀ ਲਓ ਨਾ ਜ਼ਿੰਦਗੀ ਦੇ ਨਾਲ ਨਾਲ, ਸਫ਼ਰ ਦਾ ਮਜ਼ਾ ਵੀ ਲਓ।
ਸਵੇਰ ਸਵੇਰ ਦਾ ਟਾਈਮ ਆ, ਸਵੇਰ ਸਵੇਰ ਦਾ ਟਾਈਮ ਆ ਤੇ ਸੜਕਾਂ ਦੇ ਉੱਪਰ ਮਤਲਬ ਜ਼ਿਆਦਾ ਰਸ਼ ਵੀ ਹੈ ਨਹੀਂਗਾ, ਪਰ ਸਾਹਮਣੇ ਵਾਲਾ ਵਿਊ ਦੇਖ ਕੇ ਤਾਂ ਵਾਕਈ ਕਮਾਲ ਆਇਆ। ਹੋ ਸਕਦਾ ਜਿਹੜੇ ਆਪਣੇ ਵੀਰ video ਦੇਖ ਰਹੇ ਨੇ ਉਹਨਾਂ ਨੂੰ ਐਂ ਲੱਗੇ ਵੀ ਕੋਈ ਜ਼ਿਆਦਾ ਨਹੀਂ ਗਾ, ਬੱਦਲੀ ਨੇ, ਪਰ ਅਸਲ ਦੇ ਵਿੱਚ ਜਦੋਂ ਆਪਾਂ ਕੋਈ ਚੀਜ਼ ਅਨੁਭਵ ਕਰਦੇ ਹਾਂ ਨਾ, ਉਹਦਾ ਵੱਖਰੇ ਸਵਾਦ ਹੁੰਦਾ ਹੈਗਾ ਦੇਖਣ ਦਾ। ਮਤਲਬ ਤੁਸੀਂ ਉਹਦਾ video ਦੇ ਵਿੱਚ ਤੁਹਾਨੂੰ ਲੱਗੇ ਵੀ ਨਾ ਇੰਨਾ ਵਧੀਆ ਨਹੀਂ ਹੈਗਾ ਮਾਹੌਲ, ਪਰ ਇੱਧਰ ਠੰਡੀ ਠੰਡੀ ਹਵਾ ਆਉਂਦੀ ਆ, ਸਾਹਮਣੇ ਵਿਊ ਨੇ, ਮਾਰਨਿੰਗ ਦਾ ਟਾਈਮ ਆ ਤੇ ਇੱਕ ਨੰਬਰ ਆ ਮਾਹੌਲ ਪੂਰਾ। ਯਾਰ ਮਾਸਕ ਦੇ ਉੱਪਰ ਧੁੰਦਲਾ ਧੁੰਦਲਾ ਦਿਸਣ ਲੱਗ ਗਿਆ ਹੈ ਪ੍ਰੀਤ, ਧੁੰਦ ਪਈ ਹੋਈ ਆ, ਪੱਕੀ ਗੱਲ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਸੁੰਦਰ ਨਗਰ ਤੇ ਸੁੰਦਰ ਨਗਰ ਕਾਫੀ ਸੁੰਦਰ ਆ, ਇਹਦੇ ਵਿੱਚ ਕੋਈ ਕੋਈ ਸ਼ੱਕ ਨਹੀਂ ਹੈ। ਪ੍ਰੀਤ ਕਹਿੰਦਾ ਜੀ ਆਪਾਂ ਐਕਟੀਵਿਟੀ ਕਰਨੀ ਆ ਪ੍ਰੀਤ, ਹਨਾ ਅੱਜ ਯਾਰ ਤੇਰੀ ਪੈਰਾਗਲਾਈਡਿੰਗ ਰਹਿ ਗਈ। ਚੱਲ ਕੋਈ ਨਹੀਂ, ਆਪਾਂ ਉੱਥੇ ਚੱਲਾਂਗੇ ਬੀਰ ਬਿਲਿੰਗ, ਉੱਥੇ ਕਰਾ ਕੇ ਲਿਆਉਂ ਤੇਰੀ ਪੈਰਾਗਲਾਈਡਿੰਗ, ਉੱਥੇ ਸਪੈਸ਼ਲ ਹੁੰਦੀ ਆ। ਇੱਧਰ ਕੁੱਲੂ ਵਾਲੀ ਸਾਈਡ ਤਾਂ ਹੋ ਜਾਂਦੀ ਹੈ ਪੈਰਾਗਲਾਈਡਿੰਗ, ਪਰ ਆਪਾਂ ਕੁੱਲੂ ਗਏ ਨਹੀਂ ਗੇ। ਅੱਜ ਮੌਸਮ ਵੈਸੇ ਸਾਫ਼ ਆਗਾ, ਇਹ ਨੈੱਟ ਤੇ ਵੀ ਦੇਖਿਆ ਸੀਗਾ, ਪਰ ਵੈਸੇ ਵੀ ਸਾਫ਼ ਆ ਮੌਸਮ। ਇਹ ਧੁੰਦ ਹੀ ਹੈਗੀ ਜਿਹੜੀ ਸਾਹਮਣੇ ਦਿਸ ਰਹੀ ਹੈ ਨਾ ਆਪਾਂ ਨੂੰ, ਇਹ ਧੁੰਦ ਹੀ ਹੈਗੀ, ਮੀਂਹ ਨਹੀਂ ਪੈ ਰਿਹਾ ਕਿਤੇ ਵੀ। ਮੀਂਹ ਉੱਧਰ ਸਾਈਡ ਸੂਟ ਤੇ ਹੋ ਸਕਦਾ ਪੈ ਰਿਹਾ ਹੋਵੇ ਕਿਤੇ, ਪਰ ਇੱਧਰ ਧੁੰਦ ਹੀ ਹੈ ਇਹ। ਇਸ ਟਾਈਮ ਪੂਰਾ ਰਸ਼ ਹੋਣ ਲੱਗ ਗਿਆ, ਕਿਉਂਕਿ ਇੱਥੇ ਸਕੂਲਾਂ ਵਾਲੇ ਵੀ ਨੇ। ਇਹ ਸਕੂਲ ਆ ਹੱਚ ਆਹ ਪਰਲੇ ਸਾਡਾ ਸਕੂਲ ਆ ਹੱਚ, ਭੁੱਲ ਗਏ ਸੀ ਆਪਾਂ। ਸਕੂਲਾਂ ਵਾਲੇ ਕਰਕੇ, ਕੰਮਾਂ ਕਾਰਾਂ ਕਰਕੇ ਕਾਫੀ ਸਟੂਡੈਂਟ ਆ ਨਾ ਇੱਥੇ। ਹੂੰ ਸਹੀ ਆ, ਸਹੀ ਆ। ਇਹਨਾਂ ਦੀ ਵਰਦੀ ਦੇਖ ਕਿਹੋ ਜਿਹੀ ਆ, shirt T shirt T shirt ਇੱਕੋ ਜਿਹੀਆਂ ਨੇ, ਇੱਕੋ ਹੀ ਰੰਗ ਦੀਆਂ ਸਾਰੀਆਂ ਡੱਬੀਆਂ ਵਾਲੀਆਂ। ਹੁਣ ਆਪਾਂ ਇੱਧਰ ਮੁੜਨਾ, ਆਹ ਵਾਲੀ ਸਾਈਡ। ਦਿੱਲੀ ਹੈਗਾ ਇੱਥੋਂ ਚਾਰ ਸੌ ਤੀਹ ਕਿਲੋਮੀਟਰ ਤੇ ਸ਼ਿਮਲਾ ਹੈਗਾ ਇੱਕ ਸੌ ਪੰਦਰਾਂ। ਰੇਸਾ ਦੇਣ ਦਾ ਵੀ ਤੈਨੂੰ ਕੋਈ ਫਾਇਦਾ ਨਹੀਂ, ਰੇਸੇ ਦੇਈ ਜਾਂਦੇ ਖੜੇ, ਉਹਦਾ ਕੋਈ ਫਾਇਦਾ ਨਹੀਂ ਰੇਸਾ ਦੇਣ ਦਾ ਤੈਨੂੰ। ਇੱਥੇ ਕਿਹੜਾ ਕਿਸੇ ਨੇ ਸੁਣਨਾ ਗਾ। ਟ੍ਰੈਫਿਕ ਦੇ ਵਿੱਚ ਊਂ ਹੀ ਹਾਰਨ ਮਾਰੀ ਜਾਂਦੇ ਨੇ ਵਿੱਚ ਖੜੇ ਲੋਕ, ਖੜੇ ਹੀ ਹਾਰਨ ਮਾਰੀ ਜਾਣਗੇ ਵੀ ਤੇਰੇ ਹਾਰਨ ਮਾਰਨ ਨਾਲ ਕੀ ਹੋ ਜਾਊਗਾ। ਜਿਹੜਾ ਸਿਆਣਾ ਬੰਦਾ ਹੁੰਦਾ ਉਹ ਆਪੇ ਸਾਈਡ ਦੇ ਜਾਂਦਾ।
ਮੋਟਰਸਾਈਕਲ ਦਾ ਜਾਂ ਜਦੋਂ ਆਪਾਂ ਨਿਮਾਨ ਵੱਲ ਆਉਣੇ ਆ ਨਾ, ਉਦੋਂ ਫਿਰ ਮੋਟਰਸਾਈਕਲ ਪੂਰਾ ਮੱਖਣ ਮਲਾਈ ਵਾਂਗੂ ਜਾਂਦਾ। ਇੱਕ ਮੋਟਰਸਾਈਕਲ ਦੇ ਚੈਨ 'ਤੇ ਉਹ ਲੁਬਰੀਕੇਟ ਜਿਹਾ ਲਾਤਾ ਸੀਗਾ, ਉਹਦੇ ਕਰਕੇ ਕੱਲ੍ਹ ਚੈਨ ਥੋੜ੍ਹੀ ਜਿਹੀ ਕੜ ਕੜ ਜਿਹੀ ਕਰਨ ਲੱਗੀ ਰਾਤ। ਫਿਰ ਰੇਤਾ ਰੂਤਾ ਤੇ ਕਾਫੀ ਚੜ੍ਹ ਜਾਂਦਾ ਚੈਨ 'ਤੇ, ਫਿਰ ਪੰਜ ਕੁ ਸੌ ਕਿਲੋਮੀਟਰ ਬਾਅਦ ਸਾਫ਼ ਕਰਨੀ ਚਾਹੀਦੀ ਹੈ ਚੈਨ ਮੋਟਰਸਾਈਕਲ ਦੀ, ਤਾਂ ਕਰਕੇ ਫਿਰ ਚੈਨ ਸੈੱਟ ਖਰਾਬ ਹੋ ਜਾਂਦਾ, ਹੋਰ ਨਹੀਂ ਗੱਲ। ਬਾਕੀ ਸਫਾਈ ਜ਼ਰੂਰੀ ਹੈ ਮੋਟਰਸਾਈਕਲ ਦੀ ਵੀ। ਇੱਥੋਂ ਗੇਅਰ ਪੰਜਵਾਂ ਰੱਖਿਆ ਹੋਇਆ ਹੈਗਾ, ਪਰ ਮੋਟਰਸਾਈਕਲ ਪੂਰਾ ਮਲਾਈ ਵਾਂਗੂ ਜਾ ਰਿਹਾ ਹੈਗਾ, ਕੋਈ ਰੇਸ ਨਹੀਂ ਦਿੱਤੀ ਹੋਈ ਮੋਟਰਸਾਈਕਲ ਦੀ। ਇੱਧਰੋਂ ਹੁਣ ਧੁੱਪ ਨਿਕਲੀ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਬਿਲਾਸਪੁਰ ਵਾਲੀ ਸਾਈਡ, ਮਤਲਬ ਬਿਲਾਸਪੁਰ ਵਾਲੀ ਸਾਈਡ ਨਹੀਂ ਕਹਿ ਸਕਦੇ, ਸਾਹਮਣੇ ਜਾਊਗਾ ਰਸਤਾ ਸ਼ਿਮਲੇ ਨੂੰ ਅਤੇ ਇੱਧਰ ਵਾਲਾ ਰਸਤਾ ਮਨਾਲੀ ਨੂੰ ਅਤੇ ਇੱਧਰ ਵਾਲਾ ਰਸਤਾ ਚੰਡੀਗੜ੍ਹ ਨੂੰ। ਆਪਾਂ ਸੱਜੇ ਪਾਸੇ ਮੁੜਨਾ ਗਾ ਅਤੇ ਉਹ ਸਾਹਮਣਾ ਰਸਤਾ ਹੈਗਾ ਸ਼ਿਮਲੇ ਦਾ। ਅਤੇ ਸ਼ਿਮਲਾ ਇੱਥੋਂ ਬਿਆਸੀ ਕਿਲੋਮੀਟਰ ਹੈਗਾ, ਚੰਡੀਗੜ੍ਹ ਹੈਗਾ ਇੱਕ ਸੌ ਦੋ ਕਿਲੋਮੀਟਰ। ਅਤੇ ਆਪਾਂ ਅਸਲ 'ਚ ਚੰਡੀਗੜ੍ਹ ਨਹੀਂ ਜਾਣਾ, ਆਪਾਂ ਕੀਰਤਪੁਰ ਸਾਹਿਬ ਜਾਣਾ ਗਾ, ਕਿਉਂਕਿ ਚੰਡੀਗੜ੍ਹ। ਅਤੇ ਸਾਹਮਣੇ ਮੀਟਰ ਲੱਗੇ ਹੋਏ ਨੇ, ਸਕੈਨ ਕਰੀ ਜਾਂਦਾ ਵੀ ਸਪੀਡ ਕਿੰਨੀ ਗਾ, your speed. ਦੇਖੀਏ ਸਪੀਡ ਨਾ, ਇੱਥੇ ਚਾਲੀ ਦਿਖਾ ਰਿਹਾ, ਉੱਥੇ ਘੱਟ ਦਿਖਾ ਰਿਹਾ ਹੈਗਾ, ਉੱਥੇ ਬੱਤੀ ਦੀ ਦਿਖਾਉਂਦਾ ਗਾ, ਕਿਉਂਕਿ ਚੜ੍ਹਾਈ ਕਰਕੇ ਜ਼ੋਰ ਲੱਗਦਾ ਸੀ ਮੋਟਰਸਾਈਕਲ ਦਾ। ਆਪਾਂ ਟਰਨ ਨੰਬਰ ਥ੍ਰੀ ਦੇ ਵਿੱਚ ਐਂਟਰ ਕਰ ਚੁੱਕੇ ਹਾਂ, ਐਂਟਰ ਕਰ ਚੁੱਕੇ ਹਾਂ ਥ੍ਰੀ ਦੇ ਵਿੱਚ। ਇਸ ਤੋਂ ਬਾਅਦ ਦੋ ਆਊਗੀ ਟਨਲ ਤੇ ਟਨਲ ਨੰਬਰ ਇੱਕ, ਫਿਰ ਇਹ ਟਨਲਾਂ ਆਪਾਂ punjab 'ਚ ਐਂਟਰ ਹੋ ਜਾਂਗੇ। ਸਵੇਰ 'ਤੇ ਆਪਾਂ ਚੱਲੇ ਹੋਏ ਸੀ, ਭੁੱਖ ਬਹੁਤ ਲੱਗੀ ਪਈ ਸੀ ਅਤੇ ਇੱਥੇ ਆਪਾਂ ਇੱਕ ਆਪਾਂ ਢਾਬੇ 'ਤੇ ਰੁਕਦੇ ਹੁੰਦੇ ਹਾਂ ਜਿੱਥੇ, ਅਤੇ ਉਹਦੇ ਕੋਲ ਬਾਈ ਕੋਲ ਇੱਕ ਤਾਂ ਮਿਕਸ ਪਰੌਂਠਾ, ਸੈਂਡਵਿਚ ਵਗੈਰਾ ਅਤੇ ਚਾਹ ਵਗੈਰਾ। ਸਵੇਰ ਦੇ ਕਿਉਂਕਿ ਚਾਹ ਵੀ ਨਹੀਂ ਪੀਤੀ ਸੀ ਆਪਾਂ, ਚਾਹ ਪਾਣੀ ਪੀ ਕੇ ਕਰਕੇ ਨਾਸ਼ਤਾ ਵਗੈਰਾ ਅਤੇ ਅੱਗੇ ਚੱਲਦੇ ਹਾਂ। ਅਤੇ ਅੱਗੇ ਮਤਲਬ ਕੀਰਤਪੁਰ ਸਾਹਿਬ ਵੀਹ ਕਿਲੋਮੀਟਰ ਆ। ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਚੰਡੀਗੜ੍ਹ ਇੱਥੋਂ ਹੈਗਾ ਗਾ ਚੁਹੱਤਰ ਪਝੱਤਰ ਕਿਲੋਮੀਟਰ ਅੱਗੇ ਆ ਕੀਰਤਪੁਰ ਸਾਹਿਬ ਤੋਂ, ਵੀਹ ਕਿਲੋਮੀਟਰ ਤੋਂ ਬਾਅਦ, ਮਤਲਬ ਵੀਹ ਕਿਲੋਮੀਟਰ ਪਹਿਲਾਂ ਕੀਰਤਪੁਰ ਸਾਹਿਬ ਆਊਗਾ, ਫਿਰ ਤੋਂ ਬਾਅਦ ਫਿਰ ਚੁਹੱਤਰ ਕਿਲੋਮੀਟਰ ਅੱਗੇ ਚੰਡੀਗੜ੍ਹ ਆਊਗਾ। ਲਓ ਜੀ, ਠੀਕ ਆ ਪ੍ਰੀਤ।
ਜਿਹੜੀ ਆਹ ਟਨਲ ਆਪਾਂ ਲੰਘ ਕੇ ਆਏ ਆ, ਟਨਲ ਨੰਬਰ ਇੱਕ, ਇਹ ਡੇਢ ਕੁ ਕਿਲੋਮੀਟਰ ਵਾਂਗੂ ਹੋਊਗੀ, ਇਹ ਡੇਢ ਸਵਾ ਕਿਲੋਮੀਟਰ ਵਾਂਗੂ। ਮਤਲਬ ਕਿ ਟੋਟਲ ਨੌ ਟਨਲਾਂ ਪੈਂਦੀਆਂ ਨੇ ਮਨਾਲੀ ਤੱਕ। ਪੰਜ ਤਾਂ ਲਗਾਤਾਰ ਹੀ ਪੈਂਦੀਆਂ, ਤੋਂ ਬਾਅਦ ਗਿਆਰਾਂ ਬਾਰਾਂ ਤੇਰਾਂ ਪੈਂਦੀਆਂ ਹੈਗੀਆਂ, ਅੱਠ ਹੋ ਗਈਆਂ ਤੇ ਇੱਕ ਵਾਰ ਇੱਕ ਪੁਰਾਣੀ ਟਨਲ ਆ ਗਈ, ਉਹ ਜਿਹੜੀ ਆਪਾਂ ਜਿੱਬੀ ਦੇ ਰਸਤੇ ਮੁੜੇ ਸੀ ਉਹ ਟਨਲ, ਨੌ ਟਨਲਾਂ ਪੈਂਦੀਆਂ ਨੇ। ਤੇ ਉਹ ਟਨਲ ਤੋਂ ਬਾਅਦ ਕੋਈ ਫਿਰ ਮਨਾਲੀ ਤੱਕ ਕੋਈ ਟਨਲ ਨਹੀਂ ਹੈਗੀ। ਜਦੋਂ ਆਪਾਂ himachal 'ਚ ਐਂਟਰ ਹੁੰਦੇ ਹੁੰਦੇ ਨੇ ਨਾ, ਕਈਆਂ ਤਾਂ ਇੱਥੇ ਹੀ ਕੰਨ ਜਿਹੇ ਬੰਦ ਹੋਣ ਲੱਗ ਜਾਂਦੇ ਨੇ ਆਹ ਜਗ੍ਹਾ ਤੋਂ, ਜਦੋਂ ਕਿਉਂਕਿ ਇੱਕ ਲਾਤ ਆਪਾਂ ਮੈਦਾਨੀ ਇਲਾਕੇ 'ਚੋਂ ਇੱਧਰ ਆਉਣੇ ਆ, ਐਂਟਰ ਹੁੰਦੇ ਆ, ਤਾਂ ਫਿਰ ਕੰਨ ਜਿਹੇ ਬੰਦ ਹੋਣ ਲੱਗ ਜਾਂਦੇ ਇੱਕ ਲਖਤ। ਜਦੋਂ ਉੱਪਰ ਆਪਾਂ ਜਿੱਬੀ 'ਤੇ ਸੀਗੇ ਕੱਲ੍ਹ, ਉਹ ਪਰਸੋਂ ਦੀ ਕੱਲ੍ਹ ਦੀ ਗੱਲ ਆ, ਪਰਸੋਂ ਸ਼ਾਇਦ, ਹਾਂ ਪਰਸੋਂ ਸੀ ਨਾ ਆਪਾਂ, ਉਦੋਂ ਦਾ ਕੰਨ ਪੂਰੇ ਦਰਦ ਕਰਨ ਲੱਗ ਗਏ, ਕਿਉਂਕਿ ਚੜ੍ਹਾਈ ਬਹੁਤ ਜ਼ਿਆਦਾ ਸੀਗੀ, ਇੱਕ ਮੀਂਹ ਪਿਆ ਹੋਇਆ ਸੀਗਾ, ਐਂ ਲੱਗੇ ਵੀ ਜਿਵੇਂ ਕੰਨਾਂ ਦੇ ਵਿੱਚ ਪੂਰਾ ਪੂਰਾ ਦਰਦ ਸੀਗਾ, ਜਿਵੇਂ ਕੰਨ ਪਾਟਦੇ ਹੁੰਦੇ ਨੇ ਇੱਕ ਤਰ੍ਹਾਂ ਦਾ, ਐਂ ਹੋਇਆ ਪਿਆ ਸੀਗੇ। ਬਹੁਤ ਔਖੇ ਆਏ ਉਹ ਤਾਂ ਕੰਨਾਂ 'ਚ ਉਂਗਲਾਂ ਰੱਖੀਆਂ, ਫਿਰ ਥੋੜ੍ਹਾ ਜਦੋਂ ਨੀਂਦ ਨੂੰਦ ਪੂਰੀ ਹੋਈ ਫਿਰ ਥੋੜ੍ਹਾ ਸੈੱਟ ਹੋਇਆ। ਰੂਪਨਗਰ ਦੇ ਵਿੱਚ ਨਾ, ਰੋਪੜ ਦੇ ਵਿੱਚ ਇੱਕ ਟ੍ਰੇਨ ਚੱਲਦੀ ਹੈ ਸ਼ਾਇਦ, ਉਹ ਮੈਨੂੰ ਲੱਗਦਾ ਪਤਾ ਨਹੀਂ ਦਸ ਕਿਲੋਮੀਟਰ ਦੇ ਇਰਦ ਗਿਰਦ ਚੱਲਦੀ ਆ ਉਹ ਉਹ ਫਰੀ ਚੱਲਦੀ ਹੁੰਦੀ ਆ, ਪੁਰਾਣੇ ਮਤਲਬ ਕਾਫੀ ਟਾਈਮ ਤੋਂ ਆ, ਅੰਗਰੇਜ਼ਾਂ ਵੇਲੇ ਦੀ ਆ ਉਹ ਟ੍ਰੇਨ, ਉਹ ਰੱਖੀ ਹੋਈ ਆ ਭਾਖੜਾ ਬਿਆਸ ਡੈਮ ਵਾਲਿਆਂ ਨੇ, ਅਤੇ ਉਹਦੀ ਦੇਖ ਰੇਖ ਉਹਦੀ ਮਤਲਬ ਉਹ ਤਾਂ ਕਰਦੇ ਨੇ ਉਹ ਦੇਖ ਰੇਖ। ਹਰਭੇਜ ਸਿੱਧੂ ਨੂੰ ਮੈਨੂੰ ਲੱਗਦਾ ਸ਼ਾਇਦ video ਹੀ ਪਾਈ ਸੀ ਉਹਦੀ। ਉਹ ਫਰੀ ਚੱਲਦੀ ਹੁੰਦੀ ਟ੍ਰੇਨ, ਲੱਕੜ ਦੀ ਟ੍ਰੇਨ ਆ, ਛੋਟੀ ਜਿਹੀ ਟ੍ਰੇਨ, ਜਿਵੇਂ ਇੱਕ ਆਪਾਂ ਐਂ ਕਹਿ ਲਈਏ ਵੀ ਸ਼ਿਮਲੇ ਵਾਲੀ ਟ੍ਰੇਨ ਜਿਹੀ ਹੁੰਦੀ ਉਹਦੇ ਵਰਗੀ ਟ੍ਰੇਨ ਆ ਇੱਕ ਉਹ ਨਿੱਕੀ ਜਿਹੀ। ਕਮਾਲ ਦੀ ਗੱਲ ਇਹ ਹੈ ਵੀ ਜਿਹੜਾ ਰੋਪੜ ਵਾਲਾ ਏਰੀਆ ਨਾ, ਇਹ ਵੀ ਅਸਲ 'ਚ ਪੰਜਾਬ ਦੇ ਮਾਲਵੇ ਏਰੀਏ ਦਾ ਹਿੱਸਾ ਗਾ, ਦੁਆਬੇ 'ਚ ਨਹੀਂ ਆਉਂਦਾ ਇਹ, ਇਹ ਅਸਲ 'ਚ ਮਾਲਵੇ 'ਚ ਹੀ ਆਉਂਦਾ ਗਾ, ਕਿਉਂਕਿ ਮਾਲਵਾ ਕਾਫੀ ਵੱਡਾ ਏਰੀਆ ਹੈਗਾ, ਉਹ ਧੁਰ ਤੱਕ ਰਾਜਸਥਾਨ ਤੱਕ ਹੱਦ ਲੱਗਦੀ ਹੈ, ਇੱਧਰ ਮਾਨਸਾ, barnala, ਬਠਿੰਡਾ ਅਤੇ ludhiana ਹੋ ਗਿਆ, ਪਟਿਆਲਾ ਹੋ ਗਿਆ, ਰੋਪੜ ਹੋ ਗਿਆ, ਇੱਧਰ ਹੈ ਨਾ ਇਹ ਸਾਰਾ ਏਰੀਆ, ludhiana ਵੀ ਮਾਲਵੇ ਵਾਲਾ ਹੋ ਗਿਆ ਏਰੀਆ, ਕਾਫੀ ਵੱਡਾ ਗਾ ਏਰੀਆ ਮਾਲਵਾ ਆਪਣਾ। ਲੈ ਵਧੀਆ, ਆਪਾਂ ਪਹੁੰਚ ਚੁੱਕੇ ਹਾਂ ਜੀ ਸੰਗੋਵਾਲ, ਅਤੇ ਸੰਗੋਵਾਲ ਸਾਹਮਣੇ ਪ੍ਰੀਤ ਦਾ ਘਰ ਆ ਕਲੋਨੀ ਦੇ ਵਿੱਚ। ਚੰਗਾ ਵੀ ਪ੍ਰੀਤ, ਠੀਕ ਹੈ,
ਮਾਰਨਾ ਨਹੀਂ ਘਰੇ ਨਹੀਂ ਆਉਣਾ।
ਫਿਰ ਆਊਂ ਮੈਂ, ਚੱਲ ਤੈਨੂੰ। ਅਤੇ ਪ੍ਰੀਤ ਨੂੰ ਛੱਡ ਕੇ ਹੁਣ ਆਪਾਂ ਚੱਲਦੇ ਹਾਂ ਪਿੰਡ ਵੱਲ, ਠੀਕ ਹੈ ਪ੍ਰੀਤ।
ਇਸ ਟਾਈਮ ਆਪਾਂ ਖੜ੍ਹੇ ਹਾਂ ਆਲਮਗੀਰ ਵਾਲੇ ਰਸਤੇ 'ਤੇ, ਅਤੇ ਆ ਜਾਂਦਾ ਸਿੱਧਾ ਰਸਤਾ ਆਲਮਗੀਰ ਸਾਹਿਬ ਨੂੰ, ਅਤੇ ਅੱਗੇ ਵਾਲਾ ਸਿੱਧਾ ਜਿਹਾ ਰਸਤਾ ਜਾਂਦਾ ਜਿਹੜਾ ਉਹ ਮਲੇਰਕੋਟਲਾ ਅਹਿਮਦਗੜ੍ਹ ਨੂੰ। ਅਤੇ ਹੁਣ ਆਪਾਂ ਇੱਧਰ ਚੱਲਦੇ ਹਾਂ ਆਲਮਗੀਰ ਵਾਲੇ ਰਸਤੇ 'ਚ ਰਾਏਕੋਟ ਵੱਲ ਨੂੰ। ਇਹ ਇਹ ਪੱਖੋਵਾਲ ਜਾਊਗਾ, ਪੱਖੋਵਾਲ ਤੋਂ ਬਾਅਦ ਰਾਏਕੋਟ। ਇੰਨਾ ਇੰਨਾ ਵਜਨ ਲੱਦ ਲੈਂਦੇ ਨੇ ਜਾਨਵਰਾਂ ਦੇ ਵਿਚਾਰਿਆਂ 'ਤੇ। ਯਾਰ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਇਸ ਚੀਜ਼ ਦੀ, ਕਿਉਂ ਪਾਪ ਕਮਾਈ ਜਾਂਦੇ ਨੇ ਲੋਕ। ਸਵੇਰੇ ਆਪਾਂ ਸਾਢੇ ਕੁ ਸੱਤ ਵਜੇ ਚੱਲੇ ਸੀਗੇ mandi ਤੋਂ, ਅਤੇ ਪ੍ਰੀਤ ਨੂੰ ਮੈਂ ਸਾਢੇ ਕੁ ਬਾਰਾਂ ਵਜੇ ਛੱਡਤਾ ਸੀਗਾ, ਅਤੇ ਦੋ ਘੰਟੇ ਮੈਨੂੰ ਇੱਥੇ ਪਿੰਡ ਆਉਣ ਨੂੰ ਲੱਗੇ ਨੇ। ਮਤਲਬ ਮੈਂ ਢਾਈ ਕੁ ਵਜੇ ਪਿੰਡ ਪਹੁੰਚ ਗਿਆ ਸੀਗਾ। ਅਤੇ ਆਪਾਂ ਜੇ ਟੋਟਲ ਖਰਚੇ ਦੀ ਗੱਲ ਕਰੀਏ ਤਾਂ ਟੋਟਲ ਖਰਚਾ ਸਾਡਾ ਆਇਆ ਸੀ ਪੈਂਤੀ ਕੁ ਸੌ ਰੁਪਈਆ। ਪੈਂਤੀ ਕੁ ਸੌ ਰੁਪਏ ਦੇ ਅੰਡਰ ਮਤਲਬ ਸਾਡਾ ਖਰਚਾ, ਉਹਦੇ ਵਿੱਚ ਟਰੈਕਿੰਗ ਵਗੈਰਾ ਅਤੇ ਆਪਣਾ ਤੇਲ ਦਾ ਖਰਚਾ ਹੋ ਗਿਆ, ਰਹਿਣ ਦਾ ਖਰਚਾ ਹੋ ਗਿਆ, ਖਾਣ ਪੀਣ ਦਾ ਖਰਚਾ ਹੋ ਗਿਆ, ਸਾਰਾ ਸਾਡਾ ਪੈਂਤੀ ਕੁ ਸੌ ਰੁਪਈਆ ਲੱਗਿਆ ਸੀਗਾ। ਕੋਈ ਜ਼ਿਆਦਾ ਖਰਚਾ ਨਹੀਂ ਆਇਆ। ਜਿਹੜੇ ਹਿਸਾਬ ਨਾਲ ਮਤਲਬ ਜਗ੍ਹਾ ਸੀ, ਬਹੁਤ ਸੋਹਣੀ ਲੋਕੇਸ਼ਨ ਸੀ ਨਾ, ਉਸ ਹਿਸਾਬ ਨਾਲ ਖਰਚਾ ਕੋਈ ਜ਼ਿਆਦਾ ਨਹੀਂ ਆਇਆ। ਅਤੇ ਮੋਟਰਸਾਈਕਲ ਆਪਣਾ ਸੱਤ ਸੌ ਸੱਠ ਕਿਲੋਮੀਟਰ ਚੱਲਿਆ ਗਾ, ਸਾਢੇ ਕੁ ਸੱਤ ਸੌ, ਸੱਤ ਸੌ ਸੱਠ ਦੇ ਬਸ। ਇੱਧਰੋਂ ਆ ਥੋੜ੍ਹਾ ਜਿਹਾ ਮੈਂ ਬਾਟ ਗਿਣੀ ਨਹੀਂ ਸੀਗੀ ਦਸ ਕਿਲੋਮੀਟਰ ਵਾਲੀ, ਅਤੇ ਸੱਤ ਸੌ ਸੱਠ ਕਿਲੋਮੀਟਰ ਚੱਲਿਆ ਗਾ। ਅਤੇ ਦਿਨ ਆਪਾਂ ਨੂੰ ਉੱਥੇ ਆਪਾਂ ਨੂੰ ਦੋ ਲੱਗੇ ਨੇ, ਇੱਕ ਜਾਣ ਦਾ ਅਤੇ ਇੱਕ ਆਉਣ ਦਾ, ਅਤੇ ਉਹਦੇ ਸਾਨੇ ਆਪਾਂ ਨੂੰ ਚਾਰ ਦਿਨ ਲੱਗ ਗਏ ਜੀਬੀ ਦੇ ਵਿੱਚ। ਅਤੇ ਬਾਕੀ ਆਪਾਂ video ਬਾਹਲੀ ਲੰਬੀ ਲੈ ਕੇ ਆਂਦੇ। ਇਹਦੇ ਮੋਟਰਸਾਈਕਲ ਦੇ ਵਿੱਚ ਆਪਾਂ ਦੋ ਕੁ ਹਜ਼ਾਰ ਦਾ ਤੇਲ ਪਵਾਇਆ ਸੀਗਾ, ਅਤੇ ਸੌ ਕੁ ਦਾ ਮੇਰੇ ਹਿਸਾਬ ਨਾਲ ਵਿੱਚ ਹੋਣਾ ਤੇਲ ਦੇ, ਅਤੇ ਦੋ ਹਜ਼ਾਰ ਇੱਕੀ ਸੌ ਦੇ ਅੰਡਰ ਮਤਲਬ ਤੇਲ ਆਪਣਾ ਲੱਗਿਆ ਗਾ। ਅਤੇ ਐਵਰੇਜ ਦੀ ਗੱਲ ਕਰੀਏ ਜੇ ਜਿਹੜੇ ਹਿਸਾਬ ਨਾਲ ਮੀਟਰ ਦੱਸ ਰਿਹਾ ਮੋਟਰਸਾਈਕਲ ਦਾ, ਤਾਂ ਉਹ ਅਠੱਤੀ ਕੁ ਦੀ ਐਵਰੇਜ ਦੱਸ ਰਿਹਾ ਹੈਗਾ, ਬਸ ਇਹਦੇ ਇਰਦ ਗਿਰਦ ਐਵਰੇਜ ਹੋਊਗੀ। ਅਤੇ ਬਾਕੀ ਆਪਾਂ ਬਲੌਗ ਇੱਥੇ ਹੀ ਕਰਦੇ ਸਮਾਪਤ, ਅਤੇ ਆਪਾਂ ਜਲਦੀ ਨਵੇਂ ਸਫ਼ਰਾਂ 'ਤੇ ਚੱਲਾਂਗੇ। ਅਤੇ video ਦੇਖਣ ਲਈ ਧੰਨਵਾਦ, ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਅੱਗੇ ਵੀ ਆਪਣੇ video ਸ਼ੇਅਰ ਕਰਿਓ। ਧੰਨਵਾਦ।